ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਮੇਰੀ ਇਸ YouTube video ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਸੀਂ ਬੋਸਨੀਆ ਦੇ ਵੀਜ਼ੇ ਨੂੰ ਕਿੰਨਾ ਟਾਈਮ ਲੱਗਦਾ ਹੈ, Bosnia visa process time. ਤੇ ਜੇ ਗੱਲ ਕਰੀ ਜਾਵੇ ਜਿੱਦਾਂ ਕਿ ਅਸੀਂ ਇੰਡੀਆ ਤੋਂ ਵੀਜ਼ਾ ਜਦੋਂ ਅਪਲਾਈ ਕਰਦੇ ਹਾਂ, ਕਿਸੇ ਏਜੰਟ ਥਰੂ ਅਪਲਾਈ ਕਰਦੇ ਹਾਂ, ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਜੀ। ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਜੀ ਅਸੀਂ ਕੰਪਨੀ ਨੂੰ ਇੱਧਰ ਆਪਣੇ ਡਾਕੂਮੈਂਟ ਸਾਰੇ ਸੈਂਡ ਕਰਦੇ ਜੀ, ਸਭ ਤੋਂ ਪਹਿਲਾਂ ਸਾਡੀ ਕੰਪਨੀ ਇਨਵੀਟੇਸ਼ਨ ਲੈਟਰ ਸਾਨੂੰ ਸੈਂਡ ਕਰਦੀ ਆ, ਜੋ ਕਿ ਉਹ ਕੰਪਨੀ ਦੇ ਹੱਥ ਵੱਸ ਵਿੱਚ ਹੀ ਹੁੰਦਾ। ਉਹ ਤੁਹਾਨੂੰ ਭਾਵੇਂ ਹਫ਼ਤੇ ਵਿੱਚ ਦੇ ਦੇਵੇ ਬਣਾ ਕੇ, ਚਾਹੇ 2 ਹਫ਼ਤਿਆਂ ਦੇ ਵਿੱਚ, ਠੀਕ ਹੈ। ਜੇ ਤਾਂ ਕੰਪਨੀ ਤੁਹਾਡੀ ਬਹੁਤ ਵਧੀਆ ਹੈਗੀ ਆ, ਉਹ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਇਨਵੀਟੇਸ਼ਨ ਲੈਟਰ ਦੇ ਦਿੰਦੀ ਹੈ ਜੀ। ਉਸ ਇਨਵੀਟੇਸ਼ਨ ਦੇ ਲੈਟਰ ਦੇ ਬਿਹਾਫ ਦੇ ਉੱਪਰ ਕੰਪਨੀ ਫਿਰ ਤੁਹਾਡਾ ਵਰਕ ਪਰਮਿਟ ਅਪਲਾਈ ਕਰਦੀ ਹੈ ਜੀ, ਜਿਹੜਾ ਕਿ ਸਾਡਾ ਇੱਥੇ ਬੋਸਨੀਆ ਥਾਣੇ ਦੇ ਵਿੱਚ ਅਪਲਾਈ ਹੁੰਦਾ ਹੈ। ਅਤੇ ਉਸ ਵਰਕ ਪਰਮਿਟ ਵਾਸਤੇ ਤੁਹਾਨੂੰ ਘੱਟੋ ਘੱਟ ਜੀ ਮਹੀਨੇ ਤੋਂ ਲੈ ਕੇ 2 ਮਹੀਨੇ ਤੱਕ ਲੱਗ ਜਾਂਦੇ ਆ ਜੀ, ਠੀਕ ਹੈ ਜੀ। ਅਤੇ ਉਹ ਜਦੋਂ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ, ਉਸ ਤੋਂ ਬਾਅਦ ਹੁੰਦਾ ਕਿ ਤੁਹਾਨੂੰ ਇੰਡੀਆ ਦੇ ਵਿੱਚ ਐਮਬੈਸੀ ਦੇ ਵਿੱਚ ਅਪਾਇੰਟਮੈਂਟ ਲੈਣੀ ਪੈਂਦੀ ਹੈ। ਉਹ ਫਿਰ ਅਪਾਇੰਟਮੈਂਟ ਵੀ ਉਸ 'ਤੇ ਡਿਪੈਂਡ ਕਰਦੀ ਕਿ ਤੁਹਾਨੂੰ ਕਿੰਨੇ ਟਾਈਮ ਦੇ ਵਿੱਚ ਮਿਲ ਜਾਂਦੀ ਹੈ। ਕਿਸੇ ਵੇਲੇ ਤਾਂ ਜੇ ਦੇਖੋ ਜੀ 5 ਦਿਨਾਂ 'ਚ, 10 ਦਿਨਾਂ ਦੇ ਵਿੱਚ ਮਿਲ ਜਾਂਦੀ ਜੇ ਤਾਂ ਸਲੋਟ ਖਾਲੀ ਹੋਵੇ ਤਾਂ। ਕਿਸੇ ਵੇਲੇ ਮਹੀਨਾ ਡੇਢ ਮਹੀਨਾ ਵੀ ਲੱਗ ਜਾਂਦਾ। ਜੇ ਅਸੀਂ ਆਪਣੀ ਗੱਲ ਕਰੀਏ ਤਾਂ ਸਾਨੂੰ ਘੱਟੋ ਘੱਟ 2 ਮਹੀਨੇ ਲੱਗ ਗਏ, ਕਿਉਂਕਿ ਇੱਧਰ ਸੀਜ਼ਨ ਹੁੰਦਾ, ਉਸ ਵੇਲੇ ਸ਼ਾਇਦ ਜਲਦੀ ਵੀ ਮਿਲ ਸਕਦੀ, ਜੇ 10 ਦਿਨਾਂ ਵਿੱਚ ਮਿਲ ਜਾਵੇ ਜਾਂ 15 ਦਿਨਾਂ ਵਿੱਚ ਮਿਲ ਜਾਵੇ, ਠੀਕ ਹੈ ਜੀ। ਅਤੇ ਇਹ ਬਾਕੀ ਤੁਹਾਡੇ ਲੱਕ 'ਤੇ ਡਿਪੈਂਡ ਕਰਦਾ ਹੈ। ਜਦੋਂ ਕਿ ਤੁਹਾਨੂੰ ਅਪਾਇੰਟਮੈਂਟ ਮਿਲ ਜਾਂਦੀ, ਫਿਰ ਤੁਸੀਂ ਐਮਬੈਸੀ ਜਾਂਦੇ ਆ, ਕਿਉਂਕਿ ਉੱਥੇ ਐਮਬੈਸੀ ਸਾਨੂੰ ਆਪ ਖੁਦ ਜਾਣਾ ਪੈਂਦਾ ਆ, ਕੋਈ ਏਜੰਟ ਨਹੀਂ ਉੱਥੇ ਫਾਈਲ ਜਮ੍ਹਾਂ ਕਰਵਾ ਸਕਦਾ। ਜੇ ਕੋਈ ਤੁਹਾਨੂੰ ਕਹਿ ਦੇਵੇ ਨਾ ਕਿ ਏਜੰਟ ਅਸੀਂ ਆਪੇ ਖੁਦ ਹੀ ਕਰਵਾ ਦਾਂਗੇ ਤੁਹਾਡਾ ਸਾਰਾ ਕੰਮ, ਇਹ ਗੱਲ ਝੂਠ ਆ। ਤੁਹਾਨੂੰ ਉੱਥੇ ਜਾਣਾ ਪੈਂਦਾ ਬਕਾਇਦਾ, ਤੁਹਾਡੀ ਉੱਥੇ ਇੰਟਰਵਿਊ ਹੁੰਦੀ ਆ, ਠੀਕ ਆ ਜੀ, ਇੰਟਰਵਿਊ ਹੁੰਦੀ ਆ। ਉਸ ਤੋਂ ਬਾਅਦ ਕਿ ਜਦੋਂ ਤੁਹਾਡੀ ਫਾਈਲ ਸਬਮਿਟ ਹੋ ਜਾਂਦੀ ਆ ਅਤੇ ਉੱਥੇ ਤੁਹਾਨੂੰ ਘੱਟੋ ਘੱਟ ਮਹੀਨੇ ਤੋਂ ਲੈ ਕੇ 45 ਦਿਨ ਦਾ ਤਾਂ ਟਾਈਮ ਦਿੱਤਾ ਜਾਂਦਾ ਆ। 45 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਦਾ ਤੁਹਾਨੂੰ ਮੇਲ ਆ ਜਾਂਦੀ ਆ। ਉਹ ਕਹਿ ਦਿੰਦੇ ਕਿ ਆ ਕੇ ਆਪਣਾ ਪਾਸਪੋਰਟ ਕਲੈਕਟ ਕਰ ਲਓ। ਉੱਥੇ ਜਾਣਾ ਇੱਦਾਂ ਪੈਂਦਾ, ਪਾਸਪੋਰਟ 'ਤੇ ਵੀਜ਼ਾ ਚਾਹੇ ਲੱਗਾ ਚਾਹੇ ਨਹੀਂ ਲੱਗਾ, ਤਾਂ ਵੀ ਤੁਹਾਨੂੰ ਆਪ ਖੁਦ ਹੀ ਜਾ ਕੇ ਉੱਥੋਂ ਕਲੈਕਟ ਕਰਨਾ ਪੈਂਦਾ, ਕੋਈ ਏਜੰਟ ਵੀ ਨਹੀਂ ਉੱਥੇ ਜਾ ਕੇ ਪਾਸਪੋਰਟ ਲੈਣਾ ਪੈਂਦਾ। ਅਤੇ ਟੋਟਲ ਜੇ ਦੇਖਿਆ ਜਾਵੇ ਤਾਂ ਜੀ ਅਤੇ ਇੱਥੇ ਮਤਲਬ ਕਿ ਹਫ਼ਤੇ ਕੁ ਦੇ ਵਿੱਚ ਤੁਹਾਡਾ ਜੇ ਵਰਕ ਤੁਹਾਡਾ ਇਨਵੀਟੇਸ਼ਨ ਮਿਲ ਜਾਂਦਾ ਅਤੇ ਡੇਢ ਕੁ ਮਹੀਨਾ ਤੁਹਾਡੇ ਵਰਕ ਪਰਮਿਟ ਲੱਗ ਜਾਂਦੇ, 2-2.5 ਮਹੀਨੇ ਇਹ ਲੱਗ ਜਾਂਦੇ ਆ ਜੀ। ਅਤੇ ਬਾਕੀ ਇੰਡੀਆ ਦੇ ਐਮਬੈਸੀ ਦੇ ਵਿੱਚ ਲਗਾ ਕੇ ਚੱਲੋ ਜੀ, ਟੋਟਲ ਜੀ 4 ਤੋਂ ਲੈ ਕੇ 5 ਮਹੀਨੇ ਦਾ ਪ੍ਰੋਸੈਸ ਹੈਗਾ ਹੀ ਹੈਗਾ ਆ। ਅਤੇ ਤੁਸੀਂ ਆਪਣੇ ਮਨ ਦੇ ਵਿੱਚ ਘੱਟੋ ਘੱਟ ਬਿਠਾ ਕੇ ਚੱਲੋ ਜੀ 6 ਮਹੀਨੇ ਦਾ ਪ੍ਰੋਸੈਸ ਟਾਈਮ, ਕਿਉਂਕਿ ਕਿਸੇ ਵੇਲੇ ਬਹੁਤ ਕੰਮ ਸਲੋਅ ਹੋ ਜਾਂਦਾ ਇੱਧਰਲੇ ਕੰਟਰੀਆਂ ਜਿੱਦਾਂ ਹੈਗਾ, ਇਹ ਨਾ ਕੰਮ ਬਹੁਤ ਸਲੋਅ ਕਰਦੇ ਆ। ਇੱਧਰ ਵੀ ਜਿੱਦਾਂ ਹੁਣ ਆਪਣੀ ਮਰਜ਼ੀ ਨਾਲ ਹੀ ਤਸੱਲੀ ਨਾਲ ਕੰਮ ਕਰਦੇ ਕਿ ਇਹ ਨਹੀਂ ਕਿ ਜਲਦਬਾਜ਼ੀ ਵਾਲਾ ਕੰਮ ਨਹੀਂ ਹੈਗਾ। ਕੰਮ ਹੋਵੇ ਚਾਹੇ ਨਾ ਹੋਵੇ, ਆਪਣੀ ਤਸੱਲੀ ਦੇ ਨਾਲ ਕੰਮ ਕਰਦੇ ਆ, ਕਿ ਬਹੁਤ ਜਲਦਬਾਜ਼ੀ ਨਹੀਂ ਕਰਦੇ ਹੈਗੇ, ਆਰਾਮ ਨਾਲ ਕੰਮ ਕਰਦੇ ਆ। ਅਤੇ ਜਦੋਂ ਮਤਲਬ ਕਿ ਹਾਂ ਜਿੱਦਾਂ ਅੱਜ ਕੱਲ੍ਹ ਕੀ ਹੁਣ ਕੀ ਸੀਜ਼ਨ ਆ, ਇਹਨਾਂ ਸੀਜ਼ਨ ਦੇ ਵਿੱਚ ਕੀ ਹੁੰਦਾ, ਜਲਦੀ ਵੀਜ਼ਾ ਇਹ ਦੇ ਦਿੰਦੇ ਆ। ਨਹੀਂ ਤਾਂ ਜਿੱਦਾਂ ਹੁਣ ਸਰਦੀਆਂ ਜਦੋਂ ਆਉਂਦੀਆਂ, ਸਰਦੀਆਂ ਦੇ ਵਿੱਚ ਇੱਧਰ ਸੀਜ਼ਨ ਨਹੀਂ ਹੁੰਦਾ, ਸਰਦੀਆਂ ਦੇ ਵਿੱਚ ਵੀਜ਼ਾ ਬਹੁਤ ਲੇਟ ਮਿਲਦਾ ਹੈਗਾ। ਇਸ ਕਰਕੇ ਜੇ ਕਿਸੇ ਭਰਾ ਨੇ ਜ਼ਿਆਦਾ ਅਪਲਾਈ ਕਰਨਾ ਹੁੰਦਾ, ਸੀਜ਼ਨ ਦੇ ਵਿੱਚ ਅਪਲਾਈ ਕਰਿਆ ਕਰੋ ਅਤੇ ਉਹ ਜ਼ਿਆਦਾ ਬੈਟਰ ਹੁੰਦਾ, ਉਹਦੇ ਵਿੱਚ ਕਿ ਤੁਹਾਡਾ ਸਮਾਂ ਬਹੁਤ ਘੱਟ ਲੱਗਦਾ ਹੈਗਾ। ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਕੁ ਹੀ। ਬਾਕੀ ਜੇ ਕੋਈ ਤੁਹਾਨੂੰ ਕੋਈ ਕੁਐਸਚਨ ਪੁੱਛਣਾ ਹੋਵੇ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਉਹਦੇ ਵੀ ਤੁਹਾਨੂੰ ਆਨਸਰ ਜ਼ਰੂਰ ਦੇਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ।